ਕਸਾਨਾਂ ਮਜਦੂਰ ਸੰਘਰਸ਼ ਕਮੇਟੀ ਨਾਲ ਪ੍ਰਬੰਧਕ ਕਸਾਨਾਂ ਨੇ ਗੁਰਦਾਸਪੁਰ ਪਿੰਡ ਭੈਣੀ ਮੀਆਂਖਾਂ ਵਿਖੇ ਭਾਜਪਾ ਦਾ ਵਿਰੋਧ ਕਰਦੇ ਉਹ ਪਿੰਡਾਂ ਅੰਦਰ ਲਗਾਏ ਭਾਜਪਾ ਬਾਈਕਟ ਦੇ ਪੋਸਟਰ ਕਿਹਾ ਭਾਜਪਾ ਦੇ ਉਮੀਦਵਾਰਾਂ ਦਾ ਕੀਤਾ ਜਾਵੇਗਾ ਵਿਰੋਧ ਅੱਜ ਪਿੰਡ ਭੈਣੀ ਮੀਆਂਖਾਂ ਤੋਂ ਪੋਸਟਰ ਲਗਾਉਣ ਦੀ ਕੀਤੀ ਸ਼ੁਰੂਆਤ ਮੌਕੇ ਕਸਾਨਾਂ ਨੇ ਕਿਹਾ ਕਿ ਭਾਜਪਾ ਦਾ ਗੁਰਦਾਸਪੁਰ ਤੋਂ ਉਮੀਦਵਾਰ ਦਿਨੇਸ਼ ਬੱਬੂ ਦਾ ਪਿੰਡ ਪਿੰਡ ਜਾ ਕੇ ਵਿਰੋਧ ਕਰਾਂਗੇ ਅਤੇ ਦੂਸਰੀਆਂ ਪਾਰਟੀਆਂ ਦੇ ਉਮੀਦਵਾਰਾਂ ਨੂੰ ਸਵਾਲ ਜਵਾਬ ਕਰਾਂਗੇ ਕਿਉਂਕਿ ਕੇਂਦਰ ਦੀ ਭਾਪਪਾ ਸਰਕਾਰ ਬਾਰ-ਬਾਰ ਵਾਅਦੇ ਕਰਕੇ ਮੁੱਕ ਰਹੀ ਹੈ ਅਤੇ ਸਾਨੂੰ ਆਪਣੀਆਂ ਮੰਗਾਂ ਮੰਨਵਾਉਣ ਵਾਸਤੇ ਦਲੀਲ ਧਰਨਾ ਨਹੀਂ ਦੇ ਦਿੱਤਾ ਜਾ ਰਿਹਾ ਇਸ ਕਰਕੇ ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ ਅਤੇ ਇਹਨਾਂ ਦੇ ਖਿਲਾਫ ਪਿੰਡਾਂ ਵਿੱਚ ਜਾ ਕੇ ਪੋਸਟਰ ਲਗਾ ਕੇ ਵਿਰੋਧ ਕਰਾਂਗੇ ਬਿਊਰੋ ਰਿਪੋਰਟ ਅਲ ਪੰਜਾਬ న్యూਸ ਮੇਰਾ ਨਾਮ ਕੈਪਟਨ ਸੁਮਿੰਦਰ ਸਿੰਘ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜੋਨ ਸੰਤ ਬਾਬਾ ਲਾਲ ਸਿੰਘ ਕੁੱਲੀ ਵਾਲੇ ਆਪਾਂ ਅੱਡਾ ਭੈਣੇ ਮੀਆਂ ਖਾਨ ਦੇ ਵਿੱਚ ਖੜੇ ਆ। ਸੋ ਲਗਾਤਾਰ ਆਪਣੀ ਜਿਹੜੀ ਅੱਜ ਅਥੇ ਬੰਦੀ ਬੀਜੇਪੀ ਦਾ ਵਿਰੋਧ ਕਰ ਰਹੀ ਹੈ ਤੇ ਕਰਦੇ ਵੀ ਰਹਿਵਾਂਗੇ ਜਿੰਨਾ ਚਿਰ ਸਾਡੀਆਂ ਜਿਹੜੀਆਂ ਮੰਗਾਂ ਆ। ਮੋਦੀ ਸਰਕਾਰ ਜੋ ਮੰਗ ਕੇ ਮੁੱਕਰੀ ਹੋਈ ਆ ਜਿੰਨਾ ਚਿਰ ਆਪਾਂ ਲਾਗੂ ਨਹੀਂ ਕਰਵਾ ਦਿੰਦੇ ਉਹਨਾਂ ਚਿਰ ਸਾਡਾ ਸੰਘਰਸ਼ ਜਿਹੜਾ ਜਾਰੀ ਰਹਿਣਾ। ਸੋ ਬੀਜੇਪੀ ਦਾ ਕੋਈ ਵੀ ਕੈਂਡੀਡੇਟ ਇਸ ਹਲਕੇ ਦੇ ਵਿੱਚ ਆਪਣਾ ਪ੍ਰਚਾਰ ਕਰਨ ਆਏਗਾ ਉਹਦਾ ਅਸੀਂ ਕਰਣਾ ਵਿਰੋਧ ਕਰਾਂਗੇ। ਤੁਸੀਂ ਪੋਸਟਰ ਵੇਖੋ ਜੇ ਆਹ ਪਿੰਡਾਂ ਦੇ ਦੋ ਲਾਤੇ ਤੁਸੀਂ ਦੇਖ ਸਕਦੇ ਹੋ ਰਾਈਟ ਲੈਫਟ ਲੱਗੇ ਚੌਂਕ ਦੇ ਵਿੱਚ। ਇਸ ਤਰ੍ਹਾਂ ਸਾਡੇ ਕੋਲ ਜਿੰਨੇ ਵੀ ਪਿੰਡ ਇਸ ਬੇਟਗੀਰੀ ਚੱਲਦੇ ਆ ਸਾਰੇ ਪਿੰਡਾਂ 'ਚ ਅਸੀਂ ਪੋਸਟਰ ਜਿਹੜੇ ਲਾ ਰਹੇ ਆ ਤੇ ਗਰੁੱਪਾਂ 'ਚ ਹੀ ਆਪਣਾ ਇੱਕ ਬਣਾਇਆ ਹੋਇਆ। ਉਹਦੇ ਕਿਸੇ ਪਿੰਡ ਦੇ ਉਹ ਜੀ ਕੈਂਡੀਡੇਟ ਭਾਜਪਾ ਦਾ ਹੁੰਦਾ ਤੇ ਗਰੁੱਪ 'ਚ ਮੈਸੇਜ ਪਾ ਦੇਣਗੇ ਆਪਾਂ ਸਾਰੇ ਜਿੰਨੇ ਪਿੰਡ ਆ ਸਾਰੇ ਇਕੱਠੇ ਹੋ ਕੇ ਦਾ ਵਿਰੋਧ ਕਰਾਂਗੇ। ਇਕੱਤਰ ਅਸੀਂ ਬੀਜੇਪੀ ਦਾ ਬਾਈਕਾਟ ਕੀਤਾ ਇਸ ਕਰਕੇ ਹੀ ਕਿ ਸਾਡੇ ਵੀਰਿਆ ਸਾਡੇ ਭਾਈ ਜਿਹੜੇ ਇੱਥੇ ਇਕੱਠੇ ਹੋਏ ਕੀ ਮੰਗ ਕਰੀਓਗੇ ਮੰਗ ਸਾਡੀ ਇਹ ਆ ਕਿ ਸਾਡੀਆਂ ਜੜੀਆਂ ਵਾ ਮੰਗਾ ਉਹ ਮੰਨ ਲੈਣ ਬਹੁਤ ਵੱਡੀਆਂ ਮੰਗਾਂ ਨਹੀਂ ਤੇ ਛੋਟੀਆਂ ਜੀਆਂ ਸਾਡੀਆਂ ਮੰਗਾ ਉਹ ਨਹੀਂ ਮੰਨਦੇ ਬਈ ਅਸੀਂ ਪੈਣੀਆਂ ਖਾਂ ਦੇ ਵਿੱਚ ਪੋਸਟਰ ਲਾਇਆ ਜੀ ਉਹ ਹੀ ਸ਼ੁਰੂਆਤ ਪੋਸਟਰ ਹੀ ਬੀਜੇਪੀ ਦਾ ਬਾਈਕਾਟ ਕਰਨ ਵਾਸਤੇ ਪੋਸਟਰ ਲਾਇਆ ਬਾਕੀ ਆਪਣੀਆਂ ਮੰਗਾਂ ਜਿਹੜੀਆਂ ਸਾਡੀਆਂ ਮੇਨ ਮੰਗਾ ਅਸੀਂ ਹੋਰ ਰੱਖੀਆਂ ਆਪਣੇ ਨੇ ਬਿਲਕੁਲ ਉਹਨਾਂ ਨੂੰ ਅਸੀਂ ਬਾਈਕਾਟ ਕੀਤਾ ਜਾਊਗਾ ਪੈਣੀਆਂ ਖਾਂ ਦੇ ਵਿੱਚ ਤੇ ਅਸੀਂ ਮੰਨ ਨਹੀਂ ਦਿੱਤਾਵਾਂਗੇ ਨਾ ਪਿੰਡਾਂ ਦੇ ਵਿੱਚ ਹਰਜੀਤ ਕੌਰ ਮੇਰਾ ਨਾਮ ਅਕਬੀਰ ਕੌਰ ਆ ਅਸੀਂ ਇਕੱਠੇ ਹੋਇਆ ਪੀ ਅੱਜ ਬੀਜਪੀ ਜਿਹੜੀ ਸਰਕਾਰ ਆ ਉਹਨੂੰ ਅਸੀਂ ਵੋਟ ਨਹੀਂ ਪਾਵਾਂਗੇ ਉਹਨਾਂ ਬਾਈਕਾਟ ਕਰਨਾ ਕਿ ਉਹਨਾਂ ਨੇ ਸਾਡੇ ਕਿਸਾਨ ਮਜ਼ਦੂਰਾਂ ਗਿਆ ਮੰਗਾਂ ਕੋਈ ਨਹੀਂ ਮੰਗਿਆ ਤੇ ਇਹਨਾਂ ਨੇ ਮੰਗ ਕੇ ਪਏ ਉਹਨਾਂ ਨੇ ਉਹਨਾਂ ਨੂੰ ਇਨਕਾਰ ਕੀਤੇ ਆ ਮੰਗਾ ਮੰਨਣ ਵਾਸਤੇ ਦਿੱਲੀ ਗਏ ਸੀਗੇ ਤੇ ਦਿੱਲੀ ਦੇ ਨਾਲ ਜਾਣ ਦੀ ਧਰਸਤੇ ਵਿੱਚ ਰੋਕ ਕੇ ਇਹਨਾਂ ਨੇ ਉਹਨਾਂ ਤੇ ਬੰਬਾਂ ਦੀ ਵਰਤਾਲ ਕੀਤੀ ਪਰ ਪਾਣੀ ਦੀ ਪ੍ਰਸ਼ਾਦ ਕੀਤੀ ਇਹਨਾਂ ਨੇ ਜਦੋਂ ਕਿਸਾਨ ਵੀਰ ਆਪਣੇ ਪਰਾਲੀਆਂ ਨੂੰ ਅੱਗ ਲਗਾਉਂਦੇ ਆ ਉਦੋਂ ਇਹ ਬੋਲਦੇ ਆਂ ਕਿ ਪ੍ਰਦੂਸ਼ਨ ਹੁੰਦਾ ਵਾ ਜਦੋਂ ਉੱਥੇ ਇਹਨਾਂ ਨੇ ਬੰਬਾਂ ਦੀ ਵਰਤਾਲ ਕੀਤੀ ਉਹਦਾ ਪ੍ਰਦੂਸ਼ਨ ਕੋਈ ਨਹੀਂ ਹੈਗਾ ਉਹਦੇ ਨੇ ਕੋਈ ਪ੍ਰਦੂਸ਼ਨ ਇਹਨਾਂ ਸਾਡੀਆਂ ਮੰਗਾਂ ਨਹੀਂ ਮੰਗਦਾ ਉਲਟਾ ਸਾਡੇ ਕਿਸਾਨ ਵੀਰਾਂ ਨੂੰ ਇਹਨਾਂ ਨੇ ਸੀਧ ਕੀਤਾ ਇਹ ਕਰਕੇ ਅਸੀਂ ਇਹਨਾਂ ਦਾ ਬਾਈਕਾਟ ਕਰਦੇ ਆ ਸਾਡੀਆਂ ਮੰਗਾਂ ਪੂਰੀਆਂ ਕਰਨ ਤੇ ਅਸੀਂ ਉਹਨਾਂ ਨੂੰ ਨਾਚਰ ਵੋਟਾਂ ਨਹੀਂ ਬਿਲਕੁਲ ਨਹੀਂ ਪਾਉਂਗਾ ਨਾ ਇਹ ਬਾਈ ਬੀਜੇਪੀ ਸਰਕਾਰ ਦਾ ਬਾਈਕਾਟ ਕੀਤਾ ਅੱਜ ਅਸੀਂ ਸਾਰੇ ਪਿੰਡਾਂ ਦੇ ਵਿੱਚ ਪੋਸਟਰ ਲਗਾ ਦਨੇ ਆ ਬੀਜੇਪੀ ਬਾਈਕਾਟ ਹਾਂ ਬੀਜੇਪੀ ਦਾ ਬਾਈਕਾਟ